ਅੱਜ ਹੰਕਾਰੀ ਬੰਦੇ ਬੜੇ ਨੇ, ਇਹਨਾਂ ਬਾਬਿਆਂ ਨੇ ਭਟਕਾ ਕੇ ਆਪਣੀ ਅੱਜ ਵੀ ਗੁਰਦੁਆਰਿਆਂ ਨੂੰ ਤਾਂ ਸੋਨਾ ਲਾਉਣ ਲੱਗ ਪਏ। ਗੁਰਦੁਆਰਿਆਂ ਨੂੰ ਸੋਨੇ ਲਾ ਰਹੇ ਨੇ ਤੇ ਤੁਸੀਂ ਲਵਾ ਰਹੇ ਹੋ। 101 ਅਖੰਡ ਪਾਠ ਰੱਖ ਕੇ ਉਹਨਾਂ ਦੀਆਂ ਧੱਜੀਆਂ ਉਡਾ ਰਹੇ ਹੋ ਗੁਰਮਤਿ ਦੀਆਂ, ਰੱਜ ਕੇ ਪੈਸਾ ਬਰਬਾਦ ਕਰ ਰਹੇ ਹੋ। ਜਿਹੜੇ 30-30 ਹਜ਼ਾਰ ਰੁਪਏ ਪਿੱਛੇ ਖੁਦਕਸ਼ੀਆਂ ਕਰਨੇ, ਅਸੀਂ ਉਹਨਾਂ ਦੇ ਘਰ ਲਿਜਾ ਕੇ ਕਦੇ ਲੰਗਰ ਨਹੀਂ ਲਾਉਂਦੇ। ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਅੱਜ ਥਾਂ ਥਾਂ ਤੇ ਅੱਧਾ ਅੱਧਾ ਕਿਲੋਮੀਟਰਾਂ ਤੇ ਲੰਗਰ ਲਾਉਂਦੇ ਹੋ, ਇਹ ਬੰਦ ਕਰੋ। ਆਪਣੇ ਪਿੰਡ ਦੇ ਵਿੱਚ ਦੇਖੋ ਕਿਹੜਾ ਗਰੀਬ ਬੰਦਾ ਹੈ, ਉਹਦੇ ਘਰ ਚਾਰ ਬੋਰੀਆਂ ਕਣਕ ਦੀਆਂ ਦੇ ਦਿਓ, ਗੁਰੂ ਨਾਨਕ ਖੁਸ਼ ਹੋ ਜਾਏਗਾ। ਪਰ ਅਸੀਂ ਤਾਂ ਕਿਸੇ ਦਾ ਦਰਦ ਨਹੀਂ ਨਾ ਵੰਡਾਉਣਾ, ਅਸੀਂ ਤਾਂ ਦਿਖਾਉਣਾ ਵੀ ਫਲਾਣੇ ਪਿੰਡ ਦੇ ਨੇ ਲੰਗਰ ਲਾਇਆ, ਨਾਲ ਦਿਆਂ ਨੇ ਲਾਇਆ ਤੇ ਅਸੀਂ ਕਿਉਂ ਪਿੱਛੇ ਰਹਿ ਜਾਈਏ? ਆ ਹੁਣ ਕਿੰਨੀ ਖੰਡ ਹੈ ਜਿਹੜੀ ਰੋਲਣੀ ਆ, ਅੱਗੇ ਜਾ ਕੇ ਦੇਖਿਓ ਜੇ, ਛਬੀਲਾਂ ਲਾਉਣੀਆਂ ਨੇ। ਅੱਜ ਬੱਚੇ ਸਾਡੇ ਥਾਂ ਥਾਂ ਤੇ ਵਿਚਾਰੇ ਕਈ ਜਗ੍ਹਾ ਤੇ ਪਾਣੀ ਪੀ ਪੀ ਕੇ ਅੱਜ ਕੈਂਸਰ ਦੇ ਰੋਗੀ ਹੋ ਰਹੇ ਨੇ, ਕਿਉਂਕਿ ਸਾਡੇ ਕੋਲ ਪ੍ਰਬੰਧ ਨਹੀਂ। ਪੈਸੇ ਇਕੱਠੇ ਕਰੋ, ਕਿਸੇ ਸਕੂਲ ਵਿੱਚ ਫਿਲਟਰ ਲਵਾ ਦਿਓ, ਸਾਰੇ ਬੱਚੇ ਉੱਥੋਂ ਪਾਣੀ ਚੰਗਾ ਪੀਣ। ਦੇਖੋ ਗੁਰੂ ਨਾਨਕ ਦੀਆਂ ਖੁਸ਼ੀਆਂ ਤੁਹਾਡੇ ਵਿਹੜੇ ਆਉਂਦੀਆਂ। ਪਰ ਅਸੀਂ ਫਿਲਟਰ ਨਹੀਂ ਲਵਾਉਣਾ, ਅਸੀਂ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਤੇ ਛਬੀਲ ਲਾਉਣੀ ਹੈ। ਉਦੋਂ ਲੋਕਾਂ ਨੂੰ ਬਿਮਾਰ ਕਰਾਂਗੇ, ਜਿਹਨੂੰ ਨਹੀਂ ਵੀ ਸ਼ੂਗਰ ਹੋਈ ਉਹਨੂੰ ਵੀ ਉਦੋਂ ਸ਼ੂਗਰ ਕਰਕੇ ਹਟਾਂਗੇ, ਕਿਉਂਕਿ ਤੇਰਾ ਗੁਰਪੁਰਬ ਹੈ। ਲੋਕ ਬਿਮਾਰ ਨਾ ਹੋਣ ਤੇ ਅਸੀਂ ਕਿਵੇਂ ਸੁੱਖ ਦੀ ਨੀਂਦ, ਅਸੀਂ ਕਿਵੇਂ ਸੁੱਖ ਦੀ ਨੀਂਦ ਸੌਂ ਸਕਨੇ ਹਾਂ? ਅਸੀਂ ਤਾਂ ਬਿਮਾਰ ਹੀ ਕਰਨਾ ਇਹਨਾਂ ਲੋਕਾਂ ਨੂੰ। ਕਦੇ ਸਮੇਂ ਦੀ ਲੋੜ ਸੀ, ਦੂਰ ਦੂਰ ਤੱਕ ਲੋਕੀ ਪਾਣੀ ਦਾ ਪ੍ਰਬੰਧ ਨਹੀਂ ਸੀ ਹੁੰਦਾ। ਕਦੇ ਪੜ੍ਹੋ ਉਸ ਵੇਲੇ ਦੇ ਗੀਤ, ਲੋਕ ਇਹਨੂੰ ਪੁੰਨ ਸਮਝਦੇ ਸੀ। ਜੰਗਲ ਦੇ ਵਿੱਚ ਕੂਆ ਲਵਾ ਦੇ, ਉੱਤੇ ਪਵਾ ਦੇ ਢੋਲ, ਸਾਈਆਂ ਨਾਮ ਸਾਈਂ ਦਾ ਬੋਲ, ਬੰਦਿਆ ਨਾਮ ਸਾਈਂ ਦਾ ਬੋਲ। ਲੋਕ ਗਾਉਂਦੇ ਸਨ ਵੀ ਖੂਹ ਲਵਾ ਦੇ, ਭਲਾ ਭਲਾ ਹੋਵੇਗਾ ਤੇਰਾ, ਲੋਕਾਂ ਨੂੰ ਪਾਣੀ ਪੀਣ ਨੂੰ ਮਿਲੇਗਾ। ਪਰ ਅੱਜ ਤੇ ਥਾਂ ਥਾਂ ਤੇ ਪਾਣੀ ਹੈ।